ਉਹ ਵੀ ਲੜ ਰਿਹਾ ਖਜ਼ਾਨਾ ਖਾਲੀ ਵਾਲਾ ਗਿੱਦੜਬਾਹੇ, ਉੱਥੇ ਉਰਦੂ ਦੇ ਸ਼ੇਰ ਬੋਲੀ ਜਾਂਦਾ, ਲੋਕ ਕਹਿੰਦੇ ਸਮਝ ਹੀ ਨਹੀਂ ਆਉਂਦੀ, ਗੁਰਦਸ਼ੇ ਮਹਿਫਲੇ ਗਰੂਫ। ਉਹ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਕੀ ਕਹਿ ਗਿਆ ਜੀ। ਹੁਣ ਉਹ ਕਹਾ, ਉਹ ਕਹਿੰਦਾ ਕੋਈ ਪੀ ਆਰ ਟੀ 'ਚ ਰੱਖੂ ਮੈਂ ਫਲਾਨੇ ਨੂੰ, ਮੈਂ ਰੇਲਵੇ 'ਚ ਰੱਖ ਲੂੰ ਫਲਾਨੇ ਨੂੰ, ਮੈਂ ਕਿੱਥੋਂ ਰੱਖ ਲਓਗੇ ਤੁਸੀਂ? ਜੇ ਨੀਅਤ ਹੁੰਦੀ, ਜਦੋਂ ਜਦੋਂ ਤੁਹਾਡੀਆਂ ਸਰਕਾਰਾਂ ਸੀ, ਜਦੋਂ ਤੁਸੀਂ ਵਿੱਤ ਮੰਤਰੀ ਸੀ, ਤੁਸੀਂ ਉਦੋਂ ਨੌਕਰੀਆਂ ਦੇ ਸਕਦੇ ਸੀ। ਤੁਹਾਨੂੰ ਪਤਾ ਸੀ ਖਜ਼ਾਨੇ 'ਚ ਹੈਗੇ ਨੇ ਪੈਸੇ ਤਨਖਾਹ ਦੇਣ ਜੋਗੇ। ਚਾਹ ਨਹੀਂ ਮਿਲਦੀ, ਕਹਿੰਦੇ ਖਜ਼ਾਨਾ ਖਾਲੀ। ਹੱਦ ਹੈ ਯਾਰ, ਚਾਹ ਤਾਂ ਆਪਾਂ ਯਾਰ ਹਰੇਕ ਉਹੀ ਜਾਂਦੇ ਆਉਂਦੇ ਨੂੰ ਪੁੱਛ ਲੈਣਾ, ਬਾਈ ਚਾਹ ਦਾ ਕੱਪ, ਬਾਈ ਚਾਹ ਲੈ ਲੈ। ਚਾਹਾਂ ਨਾ ਖਜ਼ਾਨੇ ਭਰੋਗੇ ਤੁਸੀਂ। ਪਹਿਲਾਂ ਉੱਥੋਂ ਗਿੱਦੜਬਾਹਾ ਛੱਡ ਕੇ ਬਠਿੰਡੇ ਆ ਗਿਆ, ਜਦੋਂ ਬਠਿੰਡੇ ਆਏ ਨੇ ਚੋਪੜਤਾ, ਫੇਰ ਫੇਰ ਹੁਣ ਕਹਿੰਦਾ ਮੈਂ ਵਾਪਸ ਆ ਗਿਆ, ਮੈਨੂੰ ਬਨਵਾਸ ਮਿਲ ਗਿਆ ਸੀ। ਉਹ ਕਹਿੰਦੇ ਕਿਹਨੇ ਦਿੱਤਾ ਸੀ? ਤਾਂ ਅਸੀਂ ਕਦੋਂ ਦਿੱਤਾ ਬਨਵਾਸ? ਨਾ ਹੀ ਖਤਮ ਕੀਤਾ, ਜੇ ਤੈਨੂੰ ਮਿਲ ਵੀ ਗਿਆ ਸੀ ਖਤਮ ਕਦੋਂ ਕੀਤਾ? ਇੱਥੇ ਰਹਿ ਤੂੰ ਹੁਣ। ਆਹ ਚੀਜ਼ਾਂ ਹੁਣ ਕਿਹਨੂੰ ਪਤਾ ਹੋਊਗਾ ਜੀ? ਜਿਹੜਾ ਆਪ ਨੱਕਿਆਂ 'ਚ ਗਿਆ ਹੋਵੇ। ਇਹ ਤੁਹਾਡੇ ਭਾ ਦਾ ਕੇਵਲ ਢਿੱਲੋਂ ਨੂੰ ਪਤਾ ਹੋਊਗਾ ਇਹ, ਜਾਂ ਇਹ ਕੈਪਟਨ ਅਮਰਿੰਦਰ ਨੂੰ ਪਤਾ ਹੋਊਗਾ ਇਹ? ਉਹਨਾਂ ਨੂੰ ਕੀ ਪਤਾ ਇਹ? ਪੁੱਛ ਲਿਓ ਉਹਨਾਂ ਨੂੰ ਕਦੇ ਸਟਾਰਟਰ ਕੀ ਹੁੰਦਾ। ਉਹਨੂੰ ਇਹ ਨਹੀਂ ਪਤਾ ਵੀ ਲਾਲ ਨਾਲ ਚੱਲਦੀ ਜਾਂ ਹਰੀ ਨਾਲ। ਉਹਨਾਂ ਨੂੰ ਕੀ ਪਤਾ, ਕਦੇ ਗਏ ਤਾਂ ਹੈ ਨਹੀਂ। ਜਿੱਤ ਗਏ, ਜਿੱਤ ਕੇ ਅੰਦਰੋਂ ਕੁੰਡੇ ਲਾ ਲਏ ਕੈਪਟਨ ਹੋਰਾਂ ਨੇ। ਕੁੰਡੇ ਵੀ ਐਡੇ ਐਡੇ ਨੇ, ਤਿੰਨ ਤਿੰਨ ਬੰਦੇ ਐ ਕੁੰਡਾ ਲਾਉਂਦੇ ਨੇ, ਉਹ ਐਡੇ ਐਡੇ ਦਰਵਾਜ਼ੇ। ਕਹਿੰਦੇ ਲੋਕ ਨਾ ਕਿਤੇ ਆ ਜਾਣ, ਕੁੰਡੇ ਲਾ ਲਓ ਅੰਦਰੋਂ। ਲਾ ਲਏ। ਪੌਣੇ ਪੰਜ ਸਾਲਾਂ ਬਾਅਦ ਆਲੇ ਦੁਆਲੇ ਵਾਲਿਆਂ ਨੇ ਕਿਹਾ ਜੀ ਹੁਣ ਲੋਕਾਂ ਕੋਲੇ ਜਾਣ ਦਾ ਟਾਈਮ ਆ ਗਿਆ, ਵੋਟਾਂ ਆਉਂਦੀਆਂ ਨੇ, ਕੁੰਡੇ ਖੋਲੀਏ। ਕਹਿੰਦੇ ਖੋਲ ਲਓ। ਕੁੰਡੇ ਖੋਲੇ, ਕੁੰਡੇ ਤਾਂ ਖੋਲੇ, ਦਰਵਾਜ਼ੇ ਨਾ ਖੋਲਣ। ਕਹਿੰਦੇ ਕਿਤੇ ਲੱਕੜ ਨਾ ਫੁੱਲ ਗਈ ਹੋਵੇ, ਖੁੱਲਦੇ ਕਿਉਂ ਨਹੀਂ? ਬਾਅਦ 'ਚ ਪਤਾ ਲੱਗਿਆ ਜੀ ਲੋਕ ਬਾਹਰੋਂ ਲਾ ਗਏ। ਉਹ ਕਹਿੰਦੇ ਅੰਦਰ ਹੀ ਰਹੋ ਹੁਣ ਉੱਥੇ। ਉਹ ਫਿਰਦੇ ਨੇ ਅੰਦਰ ਹੀ ਹੁਣ। ਮੈਂ ਲਾਏ ਨੇ, ਮੈਂ ਲਾਏ ਨੇ, ਮੇਰਾ ਤਾਂ ਨਾਂ ਹੀ ਲੱਗਦਾ ਬਾਈ। ਲਾਏ ਤੁਸੀਂ ਨੇ ਇਹ ਜਿਹੜੇ ਜਿਹੜੇ ਜਿੰਦੇ ਲਾਏ ਨੇ ਨਾ, ਤੁਸੀਂ ਲਾਏ। ਮੈਂ ਤਾਂ ਵਿਧਾਨ ਸਭਾ 'ਚ ਵੀ ਜਿੰਦਾ ਲੈ ਗਿਆ ਸੀ, ਮੈਂ ਕਹਿੰਦਾ ਲਾਓ ਕਾਂਗਰਸੀਆਂ ਨੂੰ ਜਿੰਦੇ ਇਹਨਾਂ ਨੂੰ। ਤੁਰ ਤੁਰ ਜਾਂਦੇ ਨੇ ਯਾਰ, ਮੈਂ ਕਿਹਾ ਬੋਲ ਕੇ ਤੁਰ ਜਾਂਦੇ ਨੇ, ਅਸੀਂ ਖਾਲੀ ਇੱਥੇ ਬੈਠੇ ਰਹਿੰਦੇ ਹਾਂ। ਸੋ ਵੀਰੋ, ਮੁਲਕ 'ਚ ਕੋਈ ਘਾਟ ਨਹੀਂ, ਪਰਮਾਤਮਾ ਵੱਲੋਂ ਕੋਈ ਘਾਟ ਨਹੀਂ, ਝੋਟੇ ਦੇ ਸਿਰ ਵਰਗੀ ਧਰਤੀ ਹੈ, ਕੌਮ ਮਿਹਨਤੀ ਹੈ, ਪਰ ਘਾਟ ਰਹਿ ਗਈ ਲੀਡਰਾਂ ਵਾਲੇ ਪਾਸਿਓਂ, ਜਿਨ੍ਹਾਂ ਨੂੰ ਅਸੀਂ ਮੂਹਰੇ ਲਾਇਆ, ਉਹਨਾਂ ਨੇ ਸਾਡੇ ਹੱਕ 'ਚ ਨਹੀਂ ਗੱਲ ਕੀਤੀ ਕਦੇ। ਆ ਚੰਨੀ ਹੋਰੀ ਫਿਰਦੇ ਆ, ਪਤਾ ਨਹੀਂ ਚੰਨੀ ਕਹਿੰਦਾ ਕਿ ਕਾਂਗਰਸ ਕੀ ਇਹਦਾ ਨਾਮ, ਆਮ ਆਦਮੀ ਪਾਰਟੀ ਦਾ ਹਰਿੰਦਰ ਆਮ ਆਦਮੀ ਪਾਰਟੀ ਦਾ ਉਮੀਦਵਾਰ ਨਹੀਂ ਹੈਗਾ। ਉਹ ਭਾਈ ਇਹ ਸਾਡੇ ਨਹੀਂ ਚੱਲਦਾ, ਇਹ ਤੁਹਾਡੇ ਚੱਲਦਾ ਹੁੰਦਾ ਕੰਮ ਇਹ ਵੀ ਉਮੀਦਵਾਰ ਹੋਰ ਹੁੰਦਾ, ਹਰਾਉਂਦੇ ਕਿਸੇ ਹੋਰ ਨੂੰ ਨੇ, ਜਿਤਾਉਂਦੇ ਕਿਸੇ ਹੋਰ ਨੂੰ ਨੇ। ਇਹ ਲੱਗੇ ਰਹਿੰਦੇ ਨੇ ਇਹੋ ਜਿਹੇ ਕੰਮਾਂ ਤੇ, ਇਹ ਇੱਕ ਦੂਜੇ ਨੂੰ ਲੱਤਾਂ ਖਿੱਚਣ ਤੇ। ਮੈਂ ਸਾਡਾ ਤਾਂ ਭਾਈ ਪਾਰਟੀ ਵੱਲੋਂ ਜਿਹੜਾ ਡਿਸੀਜਨ ਹੈ, ਸਾਡਾ ਆਫੀਸ਼ੀਅਲ ਕੈਂਡੀਡੇਟ ਪਾਰਟੀ ਵੱਲੋਂ ਚੁਣਿਆ ਜਾਂਦਾ, ਚੋਣ ਨਿਸ਼ਾਨ ਆਪਣਾ ਝਾੜੂ ਹੈ। ਤੜਕੇ ਉੱਠ ਕੇ ਮੂੰਹ ਹੱਥ ਧੋ ਕੇ ਵੀਹ ਤਰੀਕ ਨੂੰ ਝਾੜੂ ਵਾਲਾ ਚੋਣ ਨਿਸ਼ਾਨ ਦੱਬ ਕੇ, ਹੱਥ ਝਾੜ ਕੇ ਆਰਾਮ ਨਾਲ ਹੀ ਆ ਜਿਓ। ਦੂਜੇ ਕਿਸੇ ਚੋਣ ਨਿਸ਼ਾਨ ਵੱਲ ਦੇਖਿਓ ਵੀ ਨਾ, ਨਹੀਂ ਤਾਂ ਚਿੱਟਾ ਮੋਤੀਆ ਵੀ ਉਤਰ ਸਕਦਾ ਅੱਖਾਂ 'ਚ। ਇਹੋ ਜਿਹੇ ਪਾਪੀ ਨੇ ਇਹ, ਇਹੋ ਜਿਹੇ ਪਾਪ ਕੀਤੇ ਇਹਨਾਂ ਨੇ, ਲੋਕ ਲੁੱਟੇ ਹੋਏ ਇਹਨਾਂ ਨੇ। ਬਾਕੀ ਰਹੀ ਗੱਲ ਢਾਈ ਸਾਲਾਂ ਵਾਲੀ, ਢਾਈ ਸਾਲ ਪਹਿਲਾਂ ਵੀ ਤੁਹਾਡੀ ਸਰਕਾਰ ਸੀ, ਤੁਹਾਡਾ ਐਮਐਲਏ ਸੀ, ਢਾਈ ਹੁਣ ਰਹਿ ਗਏ। ਉਦੋਂ ਗਾਹਾਂ ਵਾਲੇ ਵੀ ਪ੍ਰਮਾਤਮਾ ਕਿਰਪਾ ਕਰੂਗਾ, ਕੰਮ ਕਰਾਂਗੇ ਤਾਂ ਤੁਸੀਂ ਹੋਰ ਮੌਕਾ ਦੇ ਦੋਗੇ। ਐਮਪੀ ਵੀ ਤੁਹਾਡਾ ਹੁਣ ਸੰਗਰੂਰ ਵਾਲਾ ਮੇਰੇ ਵਾਲੀ ਥਾਂ ਤੇ ਹੈ, ਉਸੇ ਕੁਰਸੀ ਤੇ ਬਹਿੰਦਾ। ਮੈਂ ਉਹਨੂੰ ਦੱਸਿਆ ਹੋਇਆ ਵੀ ਐਂ ਕਰਨਾ ਹੁੰਦਾ, ਉੱਥੋਂ ਵੀ ਆਉਣਗੇ। ਇੱਧਰਲੇ ਪਾਸਿਓਂ ਮੈਂ ਹੈਗਾ, ਹੁਣ ਹਰਿੰਦਰ ਆ ਜਾਊਗਾ। ਮੰਗਾਂ ਤੁਹਾਡੀਆਂ, ਅਰਜ਼ੀਆਂ ਇਹਨਾਂ ਦੋਨਾਂ ਦੀਆਂ, ਦਸਤਖਤ ਮੇਰੇ। ਮੈਂ ਇੰਨਾ ਵਾਅਦਾ ਕਰ ਸਕਦਾ ਤੁਹਾਡੇ ਨਾਲ। ਸਰਕਾਰਾਂ ਕੋਲੇ ਕੋਈ ਘਾਟਾ ਨਹੀਂ ਹੁੰਦਾ ਜੀ, ਐਵੇਂ ਮਰੀ ਜਾਂਦੇ ਰਹਿੰਦੇ ਖਜ਼ਾਨਾ ਖਾਲੀ ਖਜ਼ਾਨਾ। ਮੈਂ ਤਾਂ ਕਦੇ ਕਿਹਾ ਨਹੀਂ, ਪੌਣੇ ਤਿੰਨ ਸਾਲ ਹੋ ਗਏ ਮੈਂ ਕਦੇ ਕਿਹਾ ਖਜ਼ਾਨਾ ਖਾਲੀ? ਉਹ ਵੀ ਲੜ ਰਿਹਾ ਖਜ਼ਾਨਾ ਖਾਲੀ ਵਾਲਾ। ਗਿੱਦੜ ਪਾਏ ਉੱਥੇ ਉਰਦੂ ਦੇ ਸ਼ੇਰ ਬੋਲੀ ਜਾਂਦਾ, ਲੋਕ ਕਹਿੰਦੇ ਸਮਝ ਹੀ ਨਹੀਂ ਆਉਂਦੀ, ਗੁਰਦਸ਼ੇ ਮਹਿਫਲੇ ਗਰੂਫ। ਉਹ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਕੀ ਕਹਿ ਗਿਆ ਜੀ। ਹੈ ਜੀ ਹਾਂ, ਚਾਹ ਨਹੀਂ ਮਿਲਦੀ, ਕਹਿੰਦੇ ਖਜ਼ਾਨਾ ਖਾਲੀ। ਹੱਦ ਹੈ ਯਾਰ, ਚਾਹ ਤਾਂ ਆਪਾਂ ਯਾਰ ਹਰੇਕ ਉਹੀ ਜਾਂਦੇ ਆਉਂਦੇ ਨੂੰ ਪੁੱਛ ਲੈਣਾ, ਬਾਈ ਚਾਹ ਦਾ ਕੱਪ, ਬਾਈ ਚਾਹ ਲੈ ਲੈ। ਚਾਹਾਂ ਨਾ ਖਜ਼ਾਨੇ ਭਰੋਗੇ ਤੁਸੀਂ। ਸੋ ਇਸ ਕਰਕੇ ਇਹਨਾਂ ਤੇ ਯਕੀਨ ਨਾ ਕਰਿਓ। ਪਹਿਲਾਂ ਉੱਥੋਂ ਗਿੱਦੜਬਾਹਾ ਛੱਡ ਕੇ ਬਠਿੰਡੇ ਆ ਗਿਆ, ਜਦੋਂ ਬਠਿੰਡੇ ਵਾਲਿਆਂ ਨੇ ਚੋਪੜਤਾ, ਫੇਰ ਫੇਰ ਹੁਣ ਕਹਿੰਦਾ ਮੈਂ ਵਾਪਸ ਆ ਗਿਆ, ਮੈਨੂੰ ਬਨਵਾਸ ਮਿਲ ਗਿਆ ਸੀ। ਉਹ ਕਹਿੰਦੇ ਕਿਹਨੇ ਦਿੱਤਾ ਸੀ? ਤਾਂ ਅਸੀਂ ਕਦੋਂ ਦਿੱਤਾ ਬਨਵਾਸ? ਨਾ ਹੀ ਖਤਮ ਕੀਤਾ, ਜੇ ਤੈਨੂੰ ਮਿਲ ਵੀ ਗਿਆ ਸੀ ਖਤਮ ਕਦੋਂ ਕੀਤਾ? ਉੱਥੇ ਰਹਿ ਤੂੰ ਹੁਣ। ਹੁਣ ਉਹ ਕਹਾ ਉਹ ਕਹਿੰਦਾ ਕੋਈ ਪੀਆਰਟੀ 'ਚ ਰੱਖੂ ਮੈਂ, ਫਲਾਨੇ ਨੂੰ ਮੈਂ ਰੇਲਵੇ 'ਚ ਰੱਖ ਲੂੰ, ਫਲਾਨੇ ਨੂੰ ਮੈਂ ਕਿੱਥੋਂ ਰੱਖ ਲਓਗੇ ਤੁਸੀਂ? ਜੇ ਨੀਅਤ ਹੁੰਦੀ ਜਦੋਂ ਜਦੋਂ ਤੁਹਾਡੀਆਂ ਸਰਕਾਰਾਂ ਸੀ, ਜਦੋਂ ਤੁਸੀਂ ਵਿੱਤ ਮੰਤਰੀ ਸੀ, ਤੁਸੀਂ ਉਦੋਂ ਨੌਕਰੀਆਂ ਦੇ ਸਕਦੇ ਸੀ। ਤੁਹਾਨੂੰ ਪਤਾ ਸੀ ਖਜ਼ਾਨੇ 'ਚ ਹੈਗੇ ਨੇ ਪੈਸੇ ਤਨਖਾਹ ਦੇਣ ਜੋਗੇ। ਪੰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਦੇ ਕਿਹਾ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਵੱਡਾ ਭਾਈ ਆ ਤੁਹਾਡੇ ਸਾਹਮਣੇ ਖੜਾ, ਪੰਤਾਲੀ ਹਜ਼ਾਰ। ਤੁਹਾਡੇ ਵੀ ਮਿਲੀਆਂ ਹੋਣੀਆਂ, ਆਲੇ ਦੁਆਲੇ ਮਿਲੀਆਂ ਹੋਣੀਆਂ ਤੁਹਾਡੇ ਪਿੰਡਾਂ 'ਚ ਵੀ, ਕਿਉਂਕਿ ਮੈਂ ਇਹ ਨਹੀਂ ਦੇਖਦਾ ਨਾ ਕੋਈ ਰੁਪਈਆ ਨਾ ਕੋਈ ਸਿਫਾਰਿਸ਼। ਪੜੋ, ਇੱਕ ਘਰ 'ਚ ਦੋ ਦੋ ਨੌਕਰੀਆਂ ਵੀ ਮਿਲੀਆਂ ਹੋਈਆਂ, ਭੈਣ ਤੇ ਭਾਈ ਦੋਨੇ ਪੜ੍ਹ ਲਏ, ਨੰਬਰ ਆ ਗਏ। ਸਰਜੀਤਪੁਰੀ ਕੋਠੇ ਤਿੰਨ ਭੈਣਾਂ ਨੂੰ ਸਰਜੀਤਪੁਰੀ ਕੋਠਿਆਂ 'ਚ ਦੱਸੋ।
ਇਹ ਤੋਂ ਪਹਿਲਾਂ ਕਦੇ ਮਿਲਦੀ ਸੀ ਐ ਨੌਕਰੀ? ਹੋਰ ਹੋਰ ਕੱਢੂ ਅਜੇ ਨੌਕਰੀਆਂ ਆ, ਹੁਣ ਆਉਣ ਵਾਲੇ ਦਿਨਾਂ 'ਚ ਪੁਲਿਸ ਦੇ ਵਿੱਚ ਰੱਖਣੇ ਮੁੰਡੇ ਕੁੜੀਆਂ। ਤੁਸੀਂ ਦੇਖੋ, ਦੋ ਹਜ਼ਾਰ ਸੰਨ 'ਚ ਅੱਸੀ ਹਜ਼ਾਰ ਪੁਲਿਸ ਸੀ ਪੰਜਾਬ ਕੋਲੇ, ਦੋ ਹਜ਼ਾਰ ਚੌਵੀ ਆ ਗਿਆ, ਅੱਜ ਵੀ ਅੱਸੀ ਹਜ਼ਾਰ। ਕਿੰਨੀ ਪਾਪੂਲੇਸ਼ਨ ਵੱਧ ਗਈ, ਕ੍ਰਾਈਮ ਵੱਧ ਗਿਆ, ਕੋਈ ਕੋਈ ਦੇਖਦੇ ਹੀ ਨਹੀਂ। ਬਸ ਜਿਹੜੇ ਰਿਟਾਇਰ ਹੁੰਦੇ ਨੇ ਉਹਨੂੰ ਭਰਤੀ ਕਰ ਲੈਂਦੇ ਨੇ ਉਹਨਾਂ ਦੀ ਥਾਂ ਤੇ, ਵਧਾਈ ਨਹੀਂ ਮਤਲਬ ਨਫਰੀ। ਹੁਣ ਪੁਲਿਸ ਨੂੰ ਗੱਡੀਆਂ ਦਿੱਤੀਆਂ ਨਵੀਆਂ, ਤੁਸੀਂ ਦੇਖਦੇ ਹੋਵੋਗੇ ਐਸ ਐਸ ਐਫ ਵਾਲੀ ਨਵੀਆਂ ਜਿਹੜੀਆਂ ਗੱਡੀਆਂ ਸੜਕ ਤੇ ਖੜੀਆਂ ਨੇ, ਰੱਬ ਨਾ ਕਰੇ ਕੋਈ ਦੁਰਘਟਨਾ ਹੋ ਜੇ, ਉਹਦੀ ਚੱਕ ਕੇ ਲੈ ਜਾਂਦੇ ਨੇ। ਪੰਤਾਲੀ ਪਰਸੈਂਟ ਮੌਤਾਂ 'ਚ ਕਮੀ ਆ ਗਈ ਸੜਕਾਂ ਤੇ ਜਿਹੜੀਆਂ, ਪੰਤਾਲੀ ਪਰਸੈਂਟ। ਲੈ ਕੇ ਨਵੀਆਂ ਗੱਡੀਆਂ ਜਮਾਂ ਨਵੀਆਂ, ਮੈਂ ਕਿਹਾ ਐਸ ਐਚ ਓ ਨੂੰ ਦੇਣੀਆਂ ਨੇ, ਡੀਜੀਪੀ ਨੂੰ ਕਿਹਾ। ਕੀ ਕਰਦੇ ਸੀ? ਵੱਡੇ ਅਫਸਰਾਂ ਨੂੰ ਦੇ ਦਿੰਦੇ ਸੀ, ਉਹ ਉਹਨੂੰ ਥੋੜੀ ਜੀ ਰੱਚੜ ਜੀ ਕਰਕੇ ਉਦੋਂ ਥੱਲੇ ਵਾਲੇ ਡੀਐਸਪੀ ਨੂੰ ਦੇ ਦਿੰਦੇ ਸੀ, ਉਹ ਹੋਰ ਖਟਾਰਾ ਜੀ ਕਰਕੇ ਉਦੋਂ ਥੱਲੇ ਦੇ ਦਿੰਦੇ ਸੀ। ਜਦੋਂ ਤੱਕ ਵਿਚਾਰੇ ਐਸਐਚਓ ਕੋਲੇ ਪਹੁੰਚਦੀ ਸੀ, ਉਦੋਂ ਤੱਕ ਉਹਦਾ ਮੂਰਲਾ ਜਿਹੜਾ ਹੋਇਆ ਬੰਪਰ ਜਿਹਾ, ਉਹ ਕਿਸੇ ਹੋਰ ਮਾਡਲ ਦਾ ਹੁੰਦਾ ਸੀ, ਪਿਛਲਾ ਕਿਸੇ ਹੋਰ ਮਾਡਲ ਦਾ। ਕਈ ਵਾਰੀ ਤਾਂ ਜਿਹਨੂੰ ਫੜਨ ਜਾਣਾ ਉਹਨੂੰ ਕਹਿਣਾ ਪੈਂਦਾ ਸੀ, ਬਾਈ ਧੱਕਾ ਲਾ ਕੇ ਸਟਾਰਟ ਕਰਾਈ, ਤੈਨੂੰ ਫੜਨਾ ਯਾਰ। ਉਹ ਮੈਂ ਕਿਹਾ ਉਹਨਾਂ ਨੂੰ ਦਿਓ ਜਿਨ੍ਹਾਂ ਨੇ ਕੰਮ ਕਰਨਾ ਯਾਰ। ਖੜੀਆਂ ਨੇ ਨਵੀਆਂ ਲੈ, ਹਜੇ ਹਜੇ ਇਹਨਾਂ ਨੇ ਕਾਗਜ਼ ਵੀ ਨਹੀਂ ਲਾਏ, ਚਾਅ ਚ ਕਹਿੰਦੇ ਨਵੀਆਂ ਮਿਲੀਆਂ ਪਹਿਲੀ ਵਾਰ। ਇਹਨਾਂ ਨੂੰ ਕਿੱਥੇ ਮਿਲਦੇ ਸੀ ਨਵੀਂ ਗੱਡੀ? ਅਫਸਰਾਂ ਨਾਲ ਹੀ ਰਹਿੰਦੀਆਂ ਸੀ, ਵੱਡਿਆਂ ਨਾਲ। ਸੋ ਇਸ ਕਰਕੇ ਲੱਗੇ ਹੋਏ ਆ, ਦਿਲੋਂ ਲੱਗੇ ਹੋਏ ਆ, ਕੋਈ ਪੈਸੇ ਕਮਾਉਣ ਦਾ ਚਾਅ ਨਹੀਂ, ਉਹ ਤਾਂ ਚਾਅ ਨਿਬੇੜ ਤੇ ਤੁਸੀਂ ਸਾਰੇ। ਉਹ ਮੈਨੂੰ ਇੱਕ ਫੋਨ ਆਇਆ, ਮੈਂ ਝਲੂਰ ਸੀਗਾ, ਝਲੂਰ ਉਦੋਂ ਝਲੂਰ ਤੋਂ ਪਿੰਡ ਪ੍ਰੋਗਰਾਮ ਕਰਕੇ ਕੋਈ ਉਹਨਾਂ ਨੇ ਬੁਲਾਇਆ ਸੀ ਮੈਨੂੰ, ਮੈਂ ਨਿਕਲਿਆ, ਮੈਨੂੰ ਮੇਰੇ ਦੋਸਤ ਦਾ ਫੋਨ ਆਇਆ, ਕਿੱਥੇ ਐ? ਮੈਂ ਕਰਜ਼ੇ ਲਾਹੁੰਦਾ ਫਿਰਦਾ। ਕਹਿੰਦਾ ਵੀ ਕਰਜ਼ੇ ਲਾਹੁੰਦਾ ਫਿਰਦਾ ਮਤਲਬ ਮੈਂ ਸਮਝਿਆ ਨਹੀਂ। ਮੈਂ ਕਿਹਾ ਯਾਰ ਝਲੂਰ ਆਇਆ ਸੀ। ਕਹਿੰਦਾ ਝਲੂਰ ਤੋਂ ਤੂੰ ਕਿੱਥੋਂ ਕਰਜ਼ਾ ਲੈ ਲਿਆ? ਉਹ ਮੈਂ ਕਿਹਾ ਯਾਰ ਉੱਨੀ ਸੌ ਅਠਾਨਵੇਂ ਨੜਿਨਵੇਂ ਚ ਇਹਨਾਂ ਨੇ ਟੂਰਨਾਮੈਂਟ ਤੇ ਮੇਰਾ ਪ੍ਰੋਗਰਾਮ ਕਰਾਇਆ ਸੀ ਕਿਤੇ, ਐ ਲਿਖੀ ਫਿਰਨ, ਕਹਿੰਦੇ ਬਾਈ ਆਹ ਨਾਲੇ ਫੋਟੋਆਂ ਦੇਖ ਲਾ, ਡੂਢ ਲੱਖ ਲਿਆ ਸੀ ਉਦੋਂ, ਕਰ ਕਰਾ ਕੇ ਕਹਿੰਦੇ ਵਿਆਜ ਪਾ ਕੇ ਹੁਣ ਬਾਰਾਂ ਲੱਖ ਬਣਦਾ, ਦੇ ਕੇ ਜਾ। ਹੁਣ ਪਹਿਲਾਂ ਮੈਂ ਪੈਸੇ ਲੈਂਦਾ ਸੀ, ਹੁਣ ਮੈਂ ਪੈਸੇ ਦੇ ਕੇ ਜਾਂਦਾ। ਆਹ ਪ੍ਰੋਗਰਾਮ ਵੀ ਤਿੰਨ ਚਾਰ ਕਰੋੜ ਚ ਪਊਗਾ ਮੈਨੂੰ ਇਹ ਹੁਣ। ਜ਼ਰੂਰ ਬਾਰਾਂ ਕਰੋੜ ਆ ਗਿਆ। ਫਿਰ ਉਹਨਾਂ ਨੇ ਉਦੋਂ ਕਿਤੇ ਪਾ ਬੈਠੇ ਹਿੱਸਾ ਨਾ ਜੱਗ 'ਚ, ਸੇਖੇ ਝਲੂਰ, ਆਹ ਰੰਗੀਆਂ, ਸਾਰੇ ਪਿੰਡਾਂ 'ਚ ਆਉਂਦੇ ਰਹੇ ਹਾਂ, ਤੁਸੀਂ ਦੇਖਦੇ ਰਹੇ ਹੋ। ਸੋ ਆਪਾਂ ਨੂੰ ਕੀ ਲੋੜ ਹੈ? ਆਪਾਂ ਤਾਂ ਪੈਸੇ ਕਮਾਉਣੇ ਹੁੰਦੇ ਕਮਾ ਲੈਂਦੇ, ਉਧਰੋਂ ਕਮਾ ਲੈਂਦੇ, ਪਰ ਇਹਨਾਂ ਨੂੰ ਕੌਣ ਹਟਾਉਂਦਾ ਫਿਰ? ਇਹੀ ਤਾਂ ਗੱਲ ਹੈ ਨਾ। ਗੁਰੂ ਨਾਨਕ ਦੇਵ ਜੀ ਜੇ ਨਾ ਤੁਰਦੇ, ਸਭ ਕੁਝ ਛੱਡ ਕੇ, ਘਰ-ਬਾਰ ਛੱਡ ਕੇ ਉਦਾਸੀਆਂ ਤੇ ਨਾ ਤੁਰਦੇ, ਫਿਰ ਕਿਰਤ ਕਰੋ ਦਾ ਹੋਕਾ ਕੌਣ ਦਿੰਦਾ? ਨਾਮ ਜਪੋ ਦਾ, ਵੰਡ ਛਕੋ ਦਾ, ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ ਫਿਰ? ਇਹ ਤਾਂ ਹਰ ਗੱਲ ਪੈਸੇ ਵਾਸਤੇ ਥੋੜੀ ਹੁੰਦੀ ਹੈ ਯਾਰ, ਲੋਕਾਂ ਵਾਸਤੇ ਵੀ ਤੁਰਨ ਦਾ ਆਪਦਾ ਹੀ ਨਜ਼ਾਰਾ ਹੁੰਦਾ ਹੈ। ਭਗਤ ਸਿੰਘ ਹੋਰੀ ਤੇਈ ਸਾਲ ਦੀ ਉਮਰ 'ਚ, ਕਰਤਾਰ ਸਿੰਘ ਸਰਾਭਾ ਉੱਨੀ ਸਾਲ ਦੀ ਉਮਰ 'ਚ ਫਾਂਸੀ ਚੜ੍ਹ ਗਿਆ। ਉੱਨੀ ਸਾਲ ਦੀ ਉਮਰ 'ਚ ਬਰਕਲੇ ਯੂਨੀਵਰਸਿਟੀ ਕੈਲੀਫੋਰਨੀਆ 'ਚ ਪਾਇਲਟ ਦਾ ਕੋਰਸ ਕਰਨ ਗਿਆ ਸੀ, ਜਹਾਜ਼ ਦੇ ਪਾਇਲਟ ਦਾ।